ਓਂਟਾਰੀਓ ਦੇ ਕਮਿਊਨਿਟੀ ਕਾਲਜ ਹੁਣ ਹੋਰ ਕੋਰਸਾਂ ਦੇ ਵਿੱਚ ਕਟੌਤੀ ਕਰ ਸਕਦੇ ਨੇ ਅਤੇ ਉਹਨਾਂ ਦੀ ਪਹਿਲਾਂ ਹੀ ਖਰਾਬ ਹੋ ਚੁੱਕੀ ਵਿੱਤੀ ਹਾਲਤ ਹੋਰ ਵੀ ਵਿਗੜ ਸਕਦੀ ਹੈ, ਕਿਉਂਕਿ ਫੈਡਰਲ ਸਰਕਾਰ ਨੇ ਐਲਾਨ ਕੀਤਾ ਹੈ ਕਿ ਅਗਲੇ ਸਾਲ Canada ਵਿੱਚ ਸਿਰਫ 1,55,000 ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਹੀ ਦਾਖਲਾ ਦਿੱਤਾ ਜਾਵੇਗਾ। ਇਹ ਗਿਣਤੀ 2026 ਦੇ ਲਈ ਪਹਿਲਾਂ ਤੈਅ ਕੀਤੇ 3,05,900 ਵਿਦਿਆਰਥੀਆਂ ਦੇ ਕੈਪ ਦਾ ਅੱਧਾ ਹਿੱਸਾ ਹੈ। ਇਹ ਨਵੇਂ ਅੰਕੜੇ ਮੰਗਲਵਾਰ ਨੂੰ ਜਾਰੀ ਕੀਤੇ ਗਏ ਫੈਡਰਲ ਬਜਟ ਦੇ ਨਾਲ ਨਵੇਂ ਇਮੀਗ੍ਰੇਸ਼ਨ ਟੀਚੇ ਦੀ ਰਿਪੋਰਟ ਦੇ ਵਿੱਚ ਦਿੱਤੇ ਗਏ ਨੇ। ਨਵੇਂ ਇਮੀਗ੍ਰੇਸ਼ਨ ਟੀਚੇ ਦੇ ਤਹਿਤ ਅਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਵੀ ਵੱਡੀ ਕਟੌਤੀ ਕੀਤੀ ਜਾਵੇਗੀ ਅਤੇ 2025 ਦੇ ਵਿੱਚ 1,55,000 ਵਿਦਿਆਰਥੀਆਂ ਨੂੰ ਅਤੇ ਫਿਰ 2027 ਅਤੇ 2028 ਦੇ ਵਿੱਚ ਸਿਰਫ 1,50,000 ਵਿਦਿਆਰਥੀਆਂ ਨੂੰ ਹੀ ਦਾਖਲਾ ਮਿਲੇਗਾ। ਕਾਲਜਸ ਓਂਟਾਰੀਓ ਦੇ CEO ਮੋਰਿਨ ਐਡਮਸਨ ਜੋ ਨੇ ਕਿਹਾ ਹੈ ਕਿ ਜਦੋਂ ਓਂਟਾਰੀਓ ਪਹਿਲਾਂ ਹੀ 1.8 ਬਿਲੀਅਨ ਡਾਲਰ ਦੀ ਕਟੌਤੀ, 600 ਪ੍ਰੋਗਰਾਮਾਂ ਦੀ ਰੱਦਗੀ ਅਤੇ 8000 ਨੌਕਰੀਆਂ ਦੇ ਖਾਤਮੇ ਦੇ ਨਾਲ ਜੂਝ ਰਿਹਾ ਹੈ, ਹੁਣ ਇਹ ਬਜਟ ਦੇ ਵਿੱਚ ਆਈਆਂ ਕਟੌਤੀਆਂ ਹੋਰ ਅਸਥਿਰਤਾ ਪੈਦਾ ਕਰਨਗੀਆਂ। ਓਂਟਾਰੀਓ ਦੇ ਕਾਲਜ ਲੰਬੇ ਸਮੇਂ ਤੋਂ ਘਰੇਲੂ ਟਿਊਸ਼ਨ ਫੀਸਾਂ ਦੇ ਵਾਧੇ ਦੇ ਵਿੱਚ ਰੋਕ ਅਤੇ ਓਂਟਾਰੀਓ ਸਰਕਾਰ ਦੇ ਵੱਲੋਂ ਘੱਟ ਫੰਡਿੰਗ ਕਾਰਨ।